ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau channel ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਾਸ ਰਿਸ਼ਤੇ, ਸਿਰਫ ਔਰ ਸਿਰਫ ਲੜਕੀਆਂ ਦੇ। ਔਰ ਇਸ ਵੀਡੀਓ ਵਿੱਚ ਜਿੰਨੇ ਵੀ ਰਿਸ਼ਤੇ ਦਿੱਤੇ ਹੋਏ ਨੇ, ਯਾਨੀ ਕਿ ਜਿੰਨੇ ਵੀ ਪ੍ਰੋਫਾਈਲਸ ਨੇ, ਉਹ ਸਾਰੇ ਫੈਮਿਲੀ ਵਾਲਿਆਂ ਦੇ ਨੇ, ਇਸ ਲਈ ਉਹਨਾਂ ਨੂੰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਤੁਹਾਨੂੰ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਮਿਲ ਸਕਣ। ਫਸਟ ਪ੍ਰੋਫਾਈਲ ਹੈ ਜੱਟ ਸਿੱਖ ਕਾਸਟ ਦੀ ਲੜਕੀ, ਇਹਨਾਂ ਦਾ 1990 ਦਾ ਬਰਥ ਹੈ। ਲੜਕੀ ਅਨਮੈਰਿਡ ਹੈ, ਹਾਈਟ ਹੈ 5 ਫੁੱਟ 5 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2 ਕਲਾਸ ਔਰ ਇਹਨਾਂ ਨੂੰ ਜੱਟ ਸਿੱਖ ਫੈਮਿਲੀ ਤੋਂ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਿਹੜਾ ਕੈਨੇਡਾ, USA ਇਹਨਾਂ ਦੋਨਾਂ ਕੰਟਰੀਜ਼ ਦੇ ਵਿੱਚ ਹੋਵੇ। ਇਹਨਾਂ ਦੋਨਾਂ ਵਿੱਚੋਂ ਕਿਸੇ ਵੀ ਕੰਟਰੀ ਵਿੱਚ ਹੋ ਸਕਦਾ ਹੈ। ਤਲਾਕਸ਼ੁਦਾ ਵੀ ਵਿਚਾਰ ਕਰ ਸਕਦੇ ਨੇ ਔਰ ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕੰਟੈਕਟ ਨਾ ਕਰਨ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ 8725059123, 8725059123। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ 13 ਫਰਵਰੀ 1994, ਕੁਆਲੀਫਿਕੇਸ਼ਨ ਗ੍ਰੈਜੂਏਸ਼ਨ, ਹਾਈਟ 5 ਫੁੱਟ 4 ਇੰਚ, ਮੁੰਬਈ ਸਿਟੀ ਵਿੱਚ ਇਹ ਰਹਿ ਰਹੇ ਨੇ, ਉੱਥੇ ਹੀ ਇਹ ਜੌਬ ਕਰਦੇ ਨੇ ਕੰਪਨੀ ਵਿੱਚ ਔਰ ਵੈਲ ਸੈਟਲ ਸਾਰੀ ਫੈਮਿਲੀ ਹੈ। ਬੈਕਗਰਾਉਂਡ ਹੈ ਇਹਨਾਂ ਦੀ ਅੰਮ੍ਰਿਤਸਰ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ 8652534690। ਨੈਕਸਟ ਹੈ SC caste ਦੀ ਲੜਕੀ, ਜਿਨ੍ਹਾਂ ਨੇ ਆਈਲੈਟਸ ਕੀਤੀ ਹੈ, 6.5 ਇਹਨਾਂ ਦੇ ਬੈਂਡਸ ਨੇ। ਡੇਟ ਆਫ ਬਰਥ ਹੈ 11 ਅਕਤੂਬਰ 2001, ਹਾਈਟ ਹੈ 5 ਫੁੱਟ 3 ਇੰਚ, ਕੁਆਲੀਫਿਕੇਸ਼ਨ ਹੈ ਪਲੱਸ 2 ਔਰ ਇੱਕ ਇਹਨਾਂ ਨੇ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੈ, ਯਾਨੀ ਕਿ ਓਰੇਨ ਇੰਟਰਨੈਸ਼ਨਲ ਡਿਪਲੋਮਾ ਕੀਤਾ ਹੈ, ਜਿਹਦੀ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਯਾਨੀ ਕਿ ਹਰ ਕੰਟਰੀ ਵਿੱਚ ਬਹੁਤ ਡਿਮਾਂਡ ਹੈ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਇਹਨਾਂ ਨੂੰ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਕੈਨੇਡਾ, ਆਸਟ੍ਰੇਲੀਆ ਜਾਂ ਫਿਰ USA ਤੋਂ। ਜਾਤੀ ਬੰਧਨ ਕੋਈ ਨਹੀਂ ਹੈ। ਮੋਗਾ ਬਾਘਾ ਪੁਰਾਣਾ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ 6283037029। ਇਸ ਤੋਂ ਇਲਾਵਾ ਕਈ ਸਾਡੇ ਵੀਰ ਜਾਂ ਭੈਣ ਭਰਾ ਜਿਹੜੇ ਨੇ, ਉਹ YouTube ਤੇ ਕਮੈਂਟ ਕਰਦੇ ਨੇ ਕਿ ਸਾਨੂੰ ਇਸ ਤਰ੍ਹਾਂ ਦਾ ਰਿਸ਼ਤਾ ਚਾਹੀਦਾ ਹੈ ਜਾਂ ਸਾਨੂੰ ਆਹ ਕਾਸਟ ਤੋਂ ਰਿਸ਼ਤਾ ਚਾਹੀਦਾ ਹੈ। ਸੋ ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ YouTube ਤੇ ਕਮੈਂਟ ਕਰਨ ਨਾਲੋਂ ਸਿਰਫ WhatsApp ਤੇ ਹੀ ਮੈਸੇਜ ਕਰ ਦਿਆ ਕਰੋ, ਕਿਉਂਕਿ ਟਾਈਮ ਦੀ ਸ਼ਾਰਟੇਜ ਹੋਣ ਕਰਕੇ YouTube ਤੇ ਹਰ ਕਿਸੇ ਦਾ ਰਿਪਲਾਈ ਕਰਨਾ ਥੋੜ੍ਹਾ ਡਿਫੀਕਲਟ ਟਾਸਕ ਹੋ ਜਾਂਦਾ ਹੈ। ਇਸ ਲਈ ਤੁਸੀਂ ਇਸ ਚੀਜ਼ ਨੂੰ ਸਮਝਣਾ ਹੈ ਔਰ ਆਪਣਾ ਜਿਹੜਾ ਕਮੈਂਟ ਹੈ, WhatsApp ਤੇ ਹੀ ਮੈਸੇਜ ਕਰਨਾ ਹੈ।
ਨੈਕਸਟ ਹੈ ਜਲੰਧਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਫੈਮਿਲੀ USA California ਹੈ। 20 ਜੂਨ 1996 ਦਾ ਬਰਥ, 5 ਫੁੱਟ 3 ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਬਾਵਾ। ਇਹਨਾਂ ਨੂੰ USA ਜਾਂ ਕੈਨੇਡਾ ਤੋਂ ਰਿਸ਼ਤਾ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਔਰ ਫੋਨ ਨੰਬਰ ਹੈ 8360805534, 8360805534। ਨੈਕਸਟ ਹੈ ਸੁਨਿਆਰਾ ਕਾਸਟ ਦੀ ਲੜਕੀ। ਡੇਟ ਆਫ ਬਰਥ ਹੈ 28 ਜਨਵਰੀ 1999, ਹਾਈਟ 5 ਫੁੱਟ 5 inch, qualification plus 2 class, father businessman ਨੇ, ਮਦਰ ਐਕਸਪਾਇਰ ਹੋ ਚੁੱਕੇ ਨੇ, ਇੱਕ ਸਿਸਟਰ ਹੈ, ਉਹ ਮੈਰਿਡ ਹੈ। ਇਹਨਾਂ ਨੂੰ NRI ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ। ਜਾਤੀ ਬੰਧਨ ਕੋਈ ਨਹੀਂ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ 9417719399, 9417719389। ਇਸ ਤੋਂ ਇਲਾਵਾ ਜ਼ਰੂਰੀ ਬੇਨਤੀ ਇਹ ਹੈ ਕਿ ਜਿਸ ਵੀ ਕਿਸੇ ਵੀਰ ਜਾਂ ਭੈਣ ਦੀ ਰਿਸ਼ਤੇ ਦੀ ਐਡ ਨਹੀਂ ਲੱਗ ਰਹੀ, ਯਾਨੀ ਕਿ ਉਹਨਾਂ ਨੇ ਸਾਡੇ ਤੋਂ ਐਡ ਪਵਾਈ ਆ ਪਰ ਉਹਨਾਂ ਦੀ ਐਡ ਆ ਨਹੀਂ ਰਹੀ ਕਾਫੀ ਦਿਨਾਂ ਤੋਂ, ਤਾਂ ਤੁਸੀਂ ਕੀ ਕਰਨਾ ਕਿ ਸਾਨੂੰ ਸਿਰਫ WhatsApp 'ਤੇ ਮੈਸੇਜ ਕਰਨਾ। ਨੰਬਰ ਤੁਹਾਡੇ ਸਾਹਮਣੇ ਸ਼ੋਅ ਹੋ ਰਿਹਾ ਹੈ 7589372162, ਔਰ ਉਹਨਾਂ ਦੀ ਜਿਹੜੀ ਐਡ ਹੈ ਉਹ ਨੈਕਸਟ ਵੀਡੀਓ ਵਿੱਚ ਪਬਲਿਸ਼ ਕਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਰਿਸ਼ਤਾ ਮਿਲ ਜਾਂਦਾ ਹੈ ਜਾਂ ਵਿਆਹ ਹੋ ਜਾਂਦਾ ਹੈ ਤਾਂ WhatsApp 'ਤੇ ਜ਼ਰੂਰ ਮੈਸੇਜ ਕਰ ਦਿਆ ਕਰੋ, ਤਾਂ ਜੋ ਤੁਹਾਡੀ ਐਡ ਟਾਈਮ ਦੇ ਹਿਸਾਬ ਨਾਲ ਬੰਦ ਕੀਤੀ ਜਾ ਸਕੇ। ਨੈਕਸਟ ਹੈ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਰਾਧਾ ਸੁਆਮੀ ਫੈਮਿਲੀ ਹੈ, ਕੈਨੇਡਾ ਵਿੱਚ PR ਨੇ, 25 ਸਤੰਬਰ 1995 ਦਾ ਬਰਥ, 5 ਫੁੱਟ 5 ਇੰਚ ਹਾਈਟ, ਕੁਆਲੀਫਿਕੇਸ਼ਨ BSc biotechnology, ਇੱਕ ਸਿਸਟਰ ਹੈ, ਇੱਕ ਬ੍ਰਦਰ ਹੈ ਔਰ ਫਾਦਰ ਨੇ ਇਹਨਾਂ ਦੇ ਔਰ ਮਦਰ ਨੇ ਫੈਮਿਲੀ ਦੇ ਵਿੱਚ। ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, 9417845625, 9417845625। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਆਪਣੀ ਬੇਟੀ ਜਾਂ ਸਿਸਟਰ ਦੇ ਰਿਸ਼ਤੇ ਦੀ ਐਡ ਪਾਉਣੀ ਚਾਹੁੰਦੇ ਹੋ ਤਾਂ ਤੁਸੀਂ ਇਹ ਜੋ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਹੈ, WhatsApp number ਹੈ 7589372162, ਇਸ ਨੰਬਰ 'ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਤੁਸੀਂ ਉਹਨਾਂ ਦਾ ਮੈਸੇਜ ਭੇਜ ਸਕਦੇ ਹੋ। ਨੈਕਸਟ ਹੈ ਮਹਿਰਾ ਸਿੱਖ ਕਾਸਟ ਦੀ ਲੜਕੀ। ਡੇਟ ਆਫ ਬਰਥ ਹੈ 1 ਮਾਰਚ 1999, ਹਾਈਟ 5 ਫੁੱਟ 4 ਇੰਚ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕੰਪਿਊਟਰ ਕੋਰਸ ਕੀਤਾ ਹੈ ਔਰ ਦਸੂਹਾ ਮੁਕੇਰੀਆਂ ਹੁਸ਼ਿਆਰਪੁਰ ਏਰੀਆ ਨੂੰ ਬਿਲੋਂਗ ਕਰਦੇ ਨੇ। ਇਹਨਾਂ ਨੂੰ ਗੌਰਮੈਂਟ ਜੋਬ ਜਾਂ ਪ੍ਰਾਈਵੇਟ ਜੋਬ ਲੜਕੇ ਦਾ ਰਿਸ਼ਤਾ ਚਾਹੀਦਾ ਹੈ, ਜਲੰਧਰ ਸ਼ਹਿਰ, ਹੁਸ਼ਿਆਰਪੁਰ ਜਾਂ ਇਸ ਦੇ ਆਸ-ਪਾਸ ਦੇ ਏਰੀਆ ਤੋਂ। ਫੈਮਿਲੀ ਦਾ ਫੋਨ ਨੰਬਰ ਹੈ 8198802263, 8198802263। ਨੈਕਸਟ ਹੈ ਜੱਟ ਹਿੰਦੂ ਲੜਕੀ, ਸਰਕਾਰੀ ਜੌਬ ਤੇ ਹੈ, 1997 ਦਾ ਬਰਥ ਹੈ ਇਹਨਾਂ ਦਾ, ਹਾਈਟ ਹੈ 5 ਫੁੱਟ 2 ਇੰਚ, ਕੁਆਲੀਫਿਕੇਸ਼ਨ ਹੈ BSc nursing. ਲੜਕਾ ਇਹਨਾਂ ਨੂੰ ਚਾਹੀਦਾ ਹੈ ਗੁਰਦਾਸਪੁਰ, ਪਠਾਨਕੋਟ, ਮੁਕੇਰੀਆਂ, ਇਹਨਾਂ ਏਰੀਆਜ਼ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ 6263198239। ਸਿੱਧਾ ਇਹਨਾਂ ਦੇ ਨਾਲ ਗੱਲ ਕਰ ਸਕਦੇ ਹੋ, ਫੋਨ ਨੰਬਰ ਦਿੱਤਾ ਹੋਇਆ ਹੈ। WhatsApp ਤੇ ਮੈਸੇਜ ਵੀ ਕਰ ਸਕਦੇ ਹੋ ਔਰ ਡਾਇਰੈਕਟ ਕਾਲ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਚਾਹੁੰਦੇ ਹੋ ਤਾਂ ਪੂਰਾ ਪ੍ਰੋਫਾਈਲ ਭੇਜਣਾ ਹੈ, ਯਾਨੀ ਕਿ ਪੂਰੀ ਇਨਫੋਰਮੇਸ਼ਨ, ਜਿਹਦੇ ਵਿੱਚ ਤੁਹਾਡੀ ਕਾਸਟ ਕੀ ਹੈ, ਨਾਮ ਕੀ ਹੈ, ਲੜਕਾ ਹੈ ਜਾਂ ਲੜਕੀ, ਡੇਟ ਆਫ ਬਰਥ ਕਿੰਨੀ ਹੈ, ਹਾਈਟ ਕਿੰਨੀ ਹੈ, ਕੁਆਲੀਫਿਕੇਸ਼ਨ ਕੀ ਹੈ, ਕੀ ਕੰਮ ਕਰਦੇ ਨੇ, ਅਨਮੈਰਿਡ ਨੇ ਜਾਂ ਡਾਈਵੋਰਸ ਹੋਇਆ ਹੈ ਔਰ ਕਿੰਨੇ ਫੈਮਿਲੀ ਮੈਂਬਰਸ ਨੇ, ਯਾਨੀ ਕਿ ਭੈਣ ਭਰਾ ਕਿੰਨੇ ਨੇ, ਮਾਤਾ ਪਿਤਾ ਕੀ ਕੰਮ ਕਰਦੇ ਨੇ ਔਰ ਕਿਹੜੇ ਸ਼ਹਿਰ ਜਾਂ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਕਿਹੜੀ ਸਟੇਟ ਤੋਂ ਜਾਂ ਕਿਹੜੇ ਕੰਟਰੀ ਤੋਂ। ਨਾਲ ਤੁਸੀਂ ਆਪਣੇ ਦੋ WhatsApp ਦੇ ਨੰਬਰ ਭੇਜਣੇ ਹਨ। ਨੈਕਸਟ ਹੈ ਮਹਿਰਾ ਕਾਸਟ ਦੀ ਲੜਕੀ, 1986 ਦਾ ਬਰਥ ਔਰ ਲੜਕੀ ਅਨਮੈਰਿਡ ਹੈ, ਹਾਈਟ ਹੈ 5 ਫੁੱਟ 1 ਇੰਚ, ਕੁਆਲੀਫਿਕੇਸ਼ਨ ਹੈ BCom MCA। ਲੜਕਾ ਇਹਨਾਂ ਨੂੰ NRI ਚਾਹੀਦਾ ਹੈ ਔਰ ਲੜਕੀ ਦੀ ਲੱਤ ਵਿੱਚ ਮਾਮੂਲੀ ਜਿਹਾ ਨੁਕਸ ਹੈ। ਵੈਸੇ ਇਹ ਆਪਣੇ ਆਪ ਬਿਨਾਂ ਕਿਸੇ ਮਦਦ ਤੋਂ ਕਾਰ, ਬਾਈਕ, ਸਕੂਟੀ ਸਾਰਾ ਕੁਝ ਡਰਾਈਵ ਕਰ ਲੈਂਦੇ ਨੇ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਸਿਰਫ ਔਰ ਸਿਰਫ ਇਹਨਾਂ ਨੂੰ NRI ਲੜਕਾ ਹੀ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਔਰ ਇਹ ਜੋ ਨੰਬਰ ਦਿੱਤਾ ਹੋਇਆ ਹੈ 7589372162, ਇਸ ਨੰਬਰ ਤੇ ਤੁਸੀਂ ਇਹਨਾਂ ਦਾ ਪੂਰਾ ਬਾਇਓਡਾਟਾ ਭੇਜਣਾ ਹੈ। ਇਸ ਨੰਬਰ ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜਣਾ ਹੈ ਜਾਂ ਮੈਸੇਜ ਕਰਨਾ ਹੈ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, 28 ਅਕਤੂਬਰ 1997 ਦਾ ਬਰਥ ਔਰ ਕੁਆਲੀਫਿਕੇਸ਼ਨ ਹੈ BCA ਔਰ PGDCA, IELTS ਵੀ ਕੀਤੀ ਹੈ, 6 ਇਹਨਾਂ ਦੇ ਬੈਂਡਸ ਨੇ ਔਰ ਫੈਮਿਲੀ ਦੇ ਵਿੱਚ ਨੇ ਦੋ ਇਹਨਾਂ ਦੇ ਭਰਾ, ਦੋ ਭੈਣਾਂ। ਇੱਕ ਭਰਾ ਵਿਆਹਿਆ ਹੋਇਆ ਹੈ, ਦੋ ਭੈਣਾਂ ਉਹ ਵੀ ਮੈਰਿਡ ਨੇ ਔਰ ਲੜਕੀ ਦੀ ਹਾਈਟ 5 ਫੁੱਟ 3 ਇੰਚ ਔਰ ਹੁਣ ਇਹ ਲੜਕੀ ਜਿਹੜੀ ਹੈ ਪ੍ਰਾਈਵੇਟ ਜੌਬ ਕਰ ਰਹੀ ਹੈ ਔਰ ਇਹਨਾਂ ਨੂੰ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਵਿੱਚ PR ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਬਠਿੰਡਾ ਏਰੀਆ ਤੋਂ ਔਰ ਫੋਨ ਨੰਬਰ ਹੈ 98724 9660। ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਪ੍ਰੋਫਾਈਲਸ ਆ ਚੁੱਕੇ ਨੇ, ਜਿਨ੍ਹਾਂ ਦੀ ਐਡ ਸੰਡੇ ਨੂੰ ਸ਼ਾਮ ਨੂੰ ਆਵੇਗੀ। ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank.